ਤੁਹਾਡਾ ਵਾਰਿਸ ਆ ਉੱਥੇ ਜੇਲ੍ਹ 'ਚ ਹਮਲਾ ਹੋਇਆ, ਤੁਸੀਂ ਹੋਸਪਿਟਲ ਆ ਜਾਓ। ਅਸੀਂ ਆਏ ਹਾਂ। ਇਹਨੇ 10 12 ਬੰਦਿਆਂ ਦੇ ਨਾਂ ਲਏ, ਜਿਹਦੇ ਵਿੱਚੋਂ ਮੇਨ ਇਹਨੇ ਲਾਡੀ ਡੱਡੂ ਦਾ ਨਾਂ ਲਿਆ। ਇਹਨੂੰ ਨਸ਼ਾ ਵੇਚਣ ਲਈ ਉਹ ਕਹਿੰਦੇ ਆ ਅਤੇ ਮਨ੍ਹਾ ਕਰਦਾ ਵਾ, ਉਸ ਪੱਖੋਂ ਇਹ 'ਤੇ ਖੁੰਦਕਬਾਜ਼ੀ ਕੱਢ ਕੇ ਇਹਨਾਂ ਨੇ ਜੇਲ੍ਹ 'ਚ ਸੱਟਾਂ ਮਰਾਈਆਂ ਇਹਦੇ।
ਅੰਮ੍ਰਿਤਸਰ ਦੀ ਕੇਂਦਰੀ ਜੇਲ੍ਹ ਫਤਿਹਪੁਰ ਦੇ ਵਿੱਚ ਕੈਦੀਆਂ ਵਿਚਾਲੇ ਕਾਫੀ ਜ਼ਿਆਦਾ ਝਗੜਾ ਹੋਇਆ ਹੈ, ਜਿਸ ਦੌਰਾਨ ਇੱਕ ਕੈਦੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ, ਜਿਸ ਨੂੰ ਦੇਰ ਰਾਤ ਹਸਪਤਾਲ ਦੇ ਵਿੱਚ ਇਲਾਜ ਲਈ ਲਿਆਂਦਾ ਗਿਆ। ਜਾਣਕਾਰੀ ਮੁਤਾਬਕ ਇੱਕ ਕੈਦੀ ਜਿਸ ਦਾ ਨਾਮ ਨਵਕਰਨ ਸਿੰਘ ਹੈ, ਉਸ ਤੇ 10 ਦੇ ਕਰੀਬ ਕੈਦੀਆਂ ਨੇ ਰੋਡਾਂ ਨਾਲ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ, ਜਿਸ ਕਾਰਨ ਉਸ ਨੂੰ ਕਾਫੀ ਜ਼ਿਆਦਾ ਸੱਟਾਂ ਲੱਗੀਆਂ ਤੇ ਉਹ ਬੁਰੀ ਤਰ੍ਹਾਂ ਜ਼ਖਮੀ ਹੋਇਆ ਹੈ। ਤੇ ਕੈਦੀ ਹੈ ਜਿਹੜਾ ਕਿ ਜਦੋਂ ਉਹਨੂੰ ਹਸਪਤਾਲ ਦੇ ਵਿੱਚ ਲਿਆਂਦਾ ਗਿਆ ਤਾਂ ਮੌਕੇ ਤੋਂ ਉਸਦੇ ਪਹੁੰਚੇ ਪਰਿਵਾਰਕ ਮੈਂਬਰਾਂ ਦੇ ਵਿੱਚੋਂ ਭਰਾ ਨਾਲ ਜਦੋਂ ਇਸ ਘਟਨਾ ਬਾਬਤ ਗੱਲਬਾਤ ਕੀਤੀ ਤਾਂ ਉਹਨੇ ਕੀ ਦੱਸਿਆ, ਆਓ ਸੁਣਦੇ ਹਾਂ।
ਇਹ ਲਵ ਜੀ, ਇਹ ਤੁਹਾਡੇ ਬ੍ਰਦਰ ਜਿਹੜਾ ਜੇਲ੍ਹ 'ਚ ਅਟੈਕ ਹੋਇਆ ਕਿ ਕਿਸ ਕਾਰਨ ਹੋਇਆ ਤੇ ਕਿਹਨੇ ਕੀਤਾ?
ਹਾਂਜੀ। ਇਹ ਕੱਲ੍ਹ ਸਾਨੂੰ ਫੋਨ ਆਇਆ ਸੀ ਵੀ ਇਸ ਤਰ੍ਹਾਂ ਤੁਹਾਡਾ ਵਾਰਿਸ ਆ ਉੱਥੇ ਜੇਲ੍ਹ 'ਚ ਹਮਲਾ ਹੋਇਆ, ਤੁਸੀਂ ਹੋਸਪਿਟਲ ਆ ਜਾਓ। ਅਸੀਂ ਆਏ ਹਾਂ ਅਤੇ ਹਾਲਤ ਇਹਦੀ ਬਹੁਤ ਗੰਭੀਰ ਸੀ। ਜਦੋਂ ਇਹ ਹੋਸ਼ 'ਚ ਆਇਆ ਤਾਂ ਇਹਦੇ ਕੋਲ ਪੁੱਛਿਆ, ਇਹਨੇ 10 12 ਬੰਦਿਆਂ ਦੇ ਨਾਂ ਲਏ, ਜਿਹਦੇ ਵਿੱਚੋਂ ਮੇਨ ਇਹਨੇ ਲਾਡੀ ਡੱਡੂ ਦਾ ਨਾਂ ਲਿਆ, ਨਾਲ ਮੋਰਿੰਡੇ ਦਾ ਲਿਆ ਅਤੇ ਇਹਨੂੰ ਨਸ਼ਾ ਵੇਚਣ ਲਈ ਉਹ ਕਹਿੰਦੇ ਆ ਅਤੇ ਮਨ੍ਹਾ ਕਰਦਾ ਵਾ, ਉਸ ਪੱਖੋਂ ਇਹ 'ਤੇ ਖੁੰਦਕਬਾਜ਼ੀ ਕੱਢ ਕੇ ਇਹਨਾਂ ਨੇ ਜੇਲ੍ਹ 'ਚ ਸੱਟਾਂ ਮਰਾਈਆਂ ਇਹਦੇ।
ਜੇਲ੍ਹ ਦੇ ਵਿੱਚ ਨਸ਼ਾ ਵੇਚਣ ਲਈ ਕਿਹਾ ਜਾ ਰਿਹਾ ਉਹਨੂੰ?
ਹਾਂਜੀ।
ਅੱਛਾ, ਤੇ ਇਹ ਮਨਾ ਕਰਨ ਤੋਂ ਉਹਨਾਂ ਅਟੈਕ ਕੀਤੇ?
ਹਾਂਜੀ।
ਉਧਰ ਜਦੋਂ ਖੁਦ ਪੀੜਤ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਇਸ ਘਟਨਾ ਬਾਬਤ ਵੱਡਾ ਖੁਲਾਸਾ ਕਰਦਿਆਂ ਕੀ ਦੱਸਿਆ, ਆਓ ਸੁਣੀਏ।
ਨਵ ਜੀ, ਕੀ ਗੱਲ ਹੋਈ? ਤੁਹਾਡਾ ਜਿਹੜਾ ਹਮਲਾ ਹੋਇਆ ਕਿਸ ਤਰ੍ਹਾਂ ਹੋਇਆ ਤੇ ਕਿਹਨੇ ਕਰਵਾਇਆ ਕੀਤਾ?
ਹਾਂ, ਲਾਡੀ ਡੱਡੂ ਨੇ, ਮੋਰਿੰਡੇ ਨੇ।
ਹੂੰ।
ਵੀਡੀਓ ਕਾਲ ਕਰਕੇ ਮਰਵਾਈਆਂ ਸੱਟਾਂ।
ਕਿੱਥੋਂ ਦੇ ਬੰਦੇ ਆ?
ਮਤਲਬ ਜੇਲ੍ਹ ਦੇ ਅੰਦਰ ਵੀਡੀਓ ਕਾਲ ਕਰਕੇ ਤੁਹਾਨੂੰ ਸੱਟਾਂ ਮਰਵਾਈਆਂ ਗਈਆਂ?
ਹਾਂਜੀ, ਬਠਿੰਡਾ ਜੇਲ੍ਹ ਤੋਂ।
ਅੱਛਾ, ਬਠਿੰਡਾ ਜੇਲ੍ਹ ਚੋਂ ਵੀਡੀਓ ਕਾਲ ਕਰਕੇ ਇੱਥੇ?
ਹਾਂਜੀ।
ਤੁਸੀਂ ਇੱਥੇ ਅੰਮ੍ਰਿਤਸਰ ਪ੍ਰਤਾਪਪੁਰ ਜੇਲ੍ਹ ਸੀ?
ਹਾਂਜੀ।
ਤੇ ਕੌਣ ਬੰਦੇ ਸੀ ਜਿਹਨਾਂ ਸੱਟਾਂ ਮਾਰੀਆਂ?
ਕਾਲਾ, ਚੰਚਲ ਅਤੇ ਘੰਨਾ।
ਕਿੰਨੇ ਜਾਣੇ ਸੀ ਸਾਰੇ?
10 ਜਾਣੇ।
ਸਾਰਿਆਂ ਦੇ ਨਾਂ ਲਓ ਨਾ।
ਕਾਲਾ, ਚੰਚਲ, ਘੰਨਾ, ਅਕਸ਼ੇ ਅਤੇ ਵਾਹਿਗੁਰੂ ਅਤੇ ਦੂਜਾ ਅਜੇ ਠਾਕੁਰ।
ਤੇ ਕਿਹੜੇ ਕਿਹੜੇ
ਕੀ ਕਾਰਨ ਸੀ, ਕੀ ਵਜ੍ਹਾ ਰੰਜਿਸ਼ ਕੀ ਰਹੀ ਹੈ?
ਜੈ ਕੁਸ਼ ਅਤੇ ਜਤਿਨ।
ਵਜ੍ਹਾ ਰੰਜਿਸ਼ ਕੀ ਰਹੀ ਹੈ?
ਸਰ, ਪਹਿਲਾਂ ਵੀ ਨਜਾਇਜ਼ ਪਰਚੇ ਕਰਾਏ ਲਾਡੀ ਡੱਡੂ ਨੇ।
ਤੇ ਕੀ ਲਾਡੀਆਂ ਨੂੰ ਕੀ ਕੰਮ ਕਰਦਾ ਹੈ?
ਸਮਗਲਰ ਆ ਸਰ।
ਉਧਰ ਜਦੋਂ ਪੁਲਿਸ ਮੁਲਾਜ਼ਮਾਂ ਦੇ ਨਾਲ ਜਦ ਇਸ ਮਾਮਲੇ ਬਾਬਤ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਇਸ ਘਟਨਾ ਬਾਰੇ ਦੱਸਦਿਆਂ ਕਿਹਾ।
ਜੇਲ੍ਹ ਦੇ ਅੰਦਰ ਝਗੜਾ ਹੋਇਆ ਜੀ, ਦੂਜੇ ਕੈਦੀਆਂ, ਪੰਜ ਛੇ ਕੈਦੀਆਂ ਨੇ ਉਹਨੂੰ ਮਾਰਿਆ ਕੁੱਟਿਆ ਤੇ ਇੱਥੇ ਇਲਾਜ ਲਈ ਦਾਖਲ ਕਰਾਇਆ ਉਹਨੂੰ। ਠੀਕ ਹੈ ਜੀ, ਬਣਦੀ ਕਾਨੂੰਨੀ ਕਾਰਵਾਈ ਕਰ ਰਹੇ ਜੀ।
ਸਰ, ਮਰੀਜ਼ ਕਹਿੰਦੇ ਕੱਲ ਦਾ ਇੱਥੇ ਆਇਆ ਹੋਇਆ ਜੇ ਤੇ ਪੁਲਿਸ ਤੋਂ ਅੱਜ ਆਈ ਹੈ।
ਨਹੀਂ, ਅਸੀਂ ਤੇ ਰਾਤੀ ਦਾਖਲ ਕਰਾ ਕੇ ਗਏ ਹਾਂ ਤੇ ਅੱਜ ਕਿਉਂ ਆਏ ਜੀ? ਜੇ ਅਸੀਂ ਲੈ ਕੇ ਨਹੀਂ ਆਏ ਤੇ ਫਿਰ ਨਹੀਂ ਨਹੀਂ, ਜੇ ਅਸੀਂ ਮੇਰੀ ਗੱਲ ਸੁਣੋ ਨਾ, ਜੇ ਅਸੀਂ ਲੈ ਕੇ ਨਹੀਂ ਆਏ ਤੇ ਫਿਰ ਇੱਥੇ ਕਿੱਦਾਂ ਪਹੁੰਚ ਗਏ?
ਨਹੀਂ, ਪਰਿਵਾਰਿਕ ਪਰਿਵਾਰਿਕ ਮੈਂਬਰ ਕਹਿ ਰਿਹਾ ਨਾ ਵੀ।
ਆਪੇ ਪਹੁੰਚ ਗਏ।
ਸਰ, ਜੇਲ੍ਹ ਦੇ ਵਿੱਚ ਇੰਨੀ ਸਿਕਿਉਰਿਟੀ ਹੁੰਦੀ, ਉੱਥੇ ਏਡੀ ਵੱਡੀ ਕੁੱਟਮਾਰ ਹੋ ਜਾਏ।
ਚਲੋ ਜੀ, ਇਹ ਜੇਲ੍ਹ ਪ੍ਰਸ਼ਾਸਨ ਦੱਸ ਸਕਦਾ ਜੀ ਇਸ ਬਾਰੇ।
ਵੈਸੇ ਕੀ ਕੰਡੀਸ਼ਨ ਕੀ ਹੈਗੀ ਮਰੀਜ਼ ਦੀ?
ਦੇਖੋ ਜੀ, ਇਲਾਜ ਚੱਲ ਰਿਹਾ ਜੀ, ਡਾਕਟਰ ਸਾਹਿਬ ਕੋਈ ਉਹਨਾਂ ਨਾਲ ਗੱਲ ਕਰਦੇ ਆ, ਜੋ ਦੱਸਦੇ ਫਿਰ ਵੇਖਦੇ ਹਾਂ।
Chardikla Time TV ਲਈ ਅੰਮ੍ਰਿਤਸਰ ਤੋਂ ਬਬਲੂ ਮਹਾਜਨ ਦੀ ਰਿਪੋਰਟ।